ਨਿਹੰਗ ਵਾ ਨਕਲੀ ਹਰਜੀਤ ਸਿੰਘ ਰਸੂਲਪੁਰ, ਉਹਨੇ ਉੱਥੇ ਬਹਿ ਕੇ ਚੈਨਲਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਿਆ। ਮੈਂ ਹੁਣੇ ਤਾਮਿਲਨਾਡੂ ਜਾ ਕੇ ਆਇਆ, ਉੱਥੇ ਜਾ ਕੇ ਵੇਖੋ ਵੀ ਜਾਤੀ ਵਿਤਕਰਾ ਕੀ ਹੁੰਦਾ, ਕਿਵੇਂ ਹੁੰਦਾ, ਕਿਵੇਂ ਲੋਕ ਦੱਬੇ ਜਾਂਦੇ ਆ। ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ, ਰਾਸ਼ਨ ਵੰਡਿਆ, ਘਰਾਂ ਤੱਕ ਪਹੁੰਚ ਕੀਤੀ। ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ, ਜਿਹੜੇ ਵੰਡ ਰਹੇ ਸੀ, ਕਿਸੇ ਨੂੰ ਪੁੱਛਦੇ ਥੋੜਾ ਸੀ ਤੂੰ ਕੌਣ ਵਾ। ਬਿਲਕੁਲ ਗੁਰੂ ਰਾਮਦਾਸ ਪਾਤਸ਼ਾਹ ਦੇ ਆਪਾਂ ਘਰੇ ਬੈਠੇ ਆ। ਮੈਂ ਦਾਅਵੇ ਨਾਲ ਕਹਿੰਦਾ ਸਾਡਾ ਇੱਕ ਵੀ ਬੰਦੇ ਨੇ ਵਿਤਕਰਾ ਨਹੀਂ ਕੀਤਾ ਹੋਊਗਾ, ਇੱਕ ਨੇ ਵੀ। ਪਰ ਜਿਹੜਾ ਝੂਠਾ ਬਿਰਤਾਂਤ ਸਾਡੇ ਖਿਲਾਫ ਘੜਿਆ ਗਿਆ ਜੀ, ਇਹ ਕੁਛ ਜਾਤਾਂ ਨੂੰ ਇਹ ਰਾਸ਼ਨ ਨਹੀਂ ਦਿੰਦੇ, ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਸਭ ਤੋਂ ਜ਼ਿਆਦਾ ਇਹ ਬਿਰਤਾਂਤ ਘੜਿਆ ਇਹ ਨਕਲੀ ਨਿਹੰਗ ਹਰਜੀਤ ਰਸੂਲਪੁਰ ਨੇ। ਇਹਨੂੰ ਅੱਜ ਦਾ ਜਿਹੜਾ ਇਕੱਠ ਆ, ਇਹ ਬਹਿਰੂਪੀਆ ਸਿੱਖ ਡਿਕਲੇਅਰ ਕਰਦਾ, ਇਹ ਬਹਿਰੂਪੀਆ ਵਾ। ਸਾਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਜਿਹੜੇ ਆਪਣੇ ਹੀ ਪੰਜਾਬ ਦੇ ਖਿਲਾਫ, ਪੰਥ ਦੇ ਖਿਲਾਫ, ਸਿੱਖਾਂ ਦੇ ਖਿਲਾਫ ਦਿਨ ਰਾਤ ਐਵੇਂ ਬੋਲੀ ਜਾਂਦੇ ਆ। ਜਦੋਂ ਲੋਕ ਜਿਹੜੇ ਆ, ਸਾਡੇ ਕਿੰਨੇ ਮੁੰਡੇ ਬੰਨ ਦੇ ਉੱਤੇ ਮਿੱਟੀ ਪਾਉਂਦੇ ਆ ਰੁੜੇ ਆ, 35-35 ਸਾਲ ਦੇ ਨੌਜਵਾਨਾਂ ਦਾ ਡਾਟਾ ਆਇਆ ਸਾਡੇ ਕੋਲ। ਕਈ ਮਦਦ ਕਰਨ ਗਏ, ਸੱਪ ਦੇ ਡੰਗਣ ਨਾਲ ਚਲੇ ਗਏ ਦੁਨੀਆ ਤੋਂ। ਇੰਨੀ ਤਨਦੇਹੀ ਨਾਲ ਸਾਡੀ ਕੌਮ ਨੇ, ਪੰਜਾਬੀਆਂ ਨੇ ਜਾਂ ਹੋਰ ਜਿਹੜੇ ਕੁਝ ਸੱਜਣ ਆਏ, ਇਹਨਾਂ ਨੇ ਸੇਵਾ ਕੀਤੀ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ। ਔਰ ਉਹਦੇ ਤੋਂ ਬਾਅਦ ਉਹਨਾਂ ਨੂੰ ਬਦਨਾਮੀ ਦਿੱਤੀ ਜਾਵੇ। ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜੇ ਵੀ ਬੰਦੇ ਝੂਠਾ ਬਿਰਤਾਂਤ ਘੜਦੇ ਪਏ ਇਹੋ ਜਿਹਾ ਇਸ ਮੌਕੇ ਦੇ ਉੱਤੇ, ਇਹਨਾਂ ਦੇ ਖਿਲਾਫ ਤੁਸੀਂ ਜੋ ਕਾਰਵਾਈ ਬਣਦੀ ਉਹ ਤੁਹਾਨੂੰ ਕਰਨੀ ਚਾਹੀਦੀ, ਇਹ ਨਹੀਂ ਚੱਲਣਾ ਚਾਹੀਦਾ। ਇਹ ਬਹੁਤ ਗਲਤ ਆ, ਕਿਉਂਕਿ ਇੱਥੇ ਕੋਈ ਮੈਂ ਨਹੀਂ ਵੇਖਿਆ ਵੀ ਜਦੋਂ ਕੋਈ ਰਾਸ਼ਨ ਵੰਡਦਾ ਤੇ ਵਿਤਕਰਾ ਕਰਦਾ, ਅਸੀਂ ਕਰ ਹੀ ਨਹੀਂ ਸਕਦੇ। ਆਹ ਹੁਸ਼ਿਆਰਪੁਰ ਬੱਚਾ ਮਾਰਿਆ, ਭਾਵੇਂ ਅੱਜ ਦਾ ਵਿਸ਼ਾ ਨਹੀਂ ਆ। ਸਾਹਨੀ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਫੇਰ ਕਹਿਣਾ, ਪੰਜਾਬ ਦੇ ਵਿੱਚ ਕੋਈ ਵੀ ਆਵੇ ਸਾਨੂੰ, ਪਰ ਘੱਟੋ ਘੱਟ ਇਹ ਤੇ ਲਾਗੂ ਕਰੋ ਵੀ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ ਉਹਦੀ ਪੱਕੀ। ਉਹ ਕਿੰਨੇ 5 ਸਾਲ ਦਾ ਬੱਚਾ ਤੇ ਬੁਰੀ ਤਰ੍ਹਾਂ ਮਾਰਿਆ, ਉਹ ਦੇਖ ਨਹੀਂ ਸਕਦੇ। ਇਹ ਸਾਡਾ ਪੰਜਾਬ ਹੈ ਹੀ ਨਹੀਂ ਇਦਾਂ ਦਾ, ਇਦਾਂ ਕੋਈ ਵੀ ਨਹੀਂ ਕਰਦਾ। ਤੇ ਜਿਹੜੇ ਬਾਕੀ ਇੱਥੇ ਸੁਝਾਅ ਆ, ਬਾਕੀ ਜਿਹੜੇ ਮੀਡੀਆ ਨਿਹੰਗ ਵਾ ਨਕਲੀ ਹਰਜੀਤ ਸਿੰਘ ਰਸੂਲਪੁਰ, ਉਹਨੇ ਉੱਥੇ ਬਹਿ ਕੇ ਚੈਨਲਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਿਆ। ਮੈਂ ਹੁਣੇ ਤਾਮਿਲਨਾਡੂ ਜਾ ਕੇ ਆਇਆ, ਉੱਥੇ ਜਾ ਕੇ ਵੇਖੋ ਵੀ ਜਾਤੀ ਵਿਤਕਰਾ ਕੀ ਹੁੰਦਾ, ਕਿਵੇਂ ਹੁੰਦਾ, ਕਿਵੇਂ ਲੋਕ ਦੱਬੇ ਜਾਂਦੇ ਆ। ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ, ਰਾਸ਼ਨ ਵੰਡਿਆ, ਘਰਾਂ ਤੱਕ ਪਹੁੰਚ ਕੀਤੀ। ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ, ਜਿਹੜੇ ਵੰਡ ਰਿਹਾ ਸੀ, ਕਿਸੇ ਨੂੰ ਪੁੱਛਦੇ ਥੋੜਾ ਸੀ ਤੂੰ ਕੌਣ ਵਾ। ਬਿਲਕੁਲ ਗੁਰੂ ਰਾਮਦਾਸ ਪਾਤਸ਼ਾਹ ਦੇ ਆਪਾਂ ਘਰੇ ਬੈਠੇ ਆ। ਮੈਂ ਦਾਅਵੇ ਨਾਲ ਕਹਿੰਦਾ ਸਾਡਾ ਇੱਕ ਵੀ ਬੰਦੇ ਨੇ ਵਿਤਕਰਾ ਨਹੀਂ ਕੀਤਾ ਹੋਊਗਾ, ਇੱਕ ਨੇ ਵੀ। ਪਰ ਜਿਹੜਾ ਝੂਠਾ ਬਿਰਤਾਂਤ ਸਾਡੇ ਖਿਲਾਫ ਘੜਿਆ ਗਿਆ ਜੀ, ਇਹ ਕੁਛ ਜਾਤਾਂ ਨੂੰ ਇਹ ਰਾਸ਼ਨ ਨਹੀਂ ਦਿੰਦੇ, ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਸਭ ਤੋਂ ਜ਼ਿਆਦਾ ਇਹ ਬਿਰਤਾਂਤ ਘੜਿਆ ਇਹ ਨਕਲੀ ਨਿਹੰਗ ਹਰਜੀਤ ਰਸੂਲਪੁਰ ਨੇ। ਇਹਨੂੰ ਅੱਜ ਦਾ ਜਿਹੜਾ ਇਕੱਠ ਆ, ਇਹ ਬਹਿਰੂਪੀਆ ਸਿੱਖ ਡਿਕਲੇਅਰ ਕਰਦਾ, ਇਹ ਬਹਿਰੂਪੀਆ ਵਾ। ਸਾਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਜਿਹੜੇ ਆਪਣੇ ਹੀ ਪੰਜਾਬ ਦੇ ਖਿਲਾਫ, ਪੰਥ ਦੇ ਖਿਲਾਫ, ਸਿੱਖਾਂ ਦੇ ਖਿਲਾਫ ਦਿਨ ਰਾਤ ਐਵੇਂ ਬੋਲੀ ਜਾਂਦੇ ਆ। ਜਦੋਂ ਲੋਕ ਜਿਹੜੇ ਆ, ਸਾਡੇ ਕਿੰਨੇ ਮੁੰਡੇ ਬੰਨ ਦੇ ਉੱਤੇ ਮਿੱਟੀ ਪਾਉਂਦੇ ਆ ਰੁੜੇ ਆ, 35-35 ਸਾਲ ਦੇ ਨੌਜਵਾਨਾਂ ਦਾ ਡਾਟਾ ਆਇਆ ਸਾਡੇ ਕੋਲ। ਕਈ ਮਦਦ ਕਰਨ ਗਏ, ਸੱਪ ਦੇ ਡੰਗਣ ਨਾਲ ਚਲੇ ਗਏ ਦੁਨੀਆ ਤੋਂ। ਇੰਨੀ ਤਨਦੇਹੀ ਨਾਲ ਸਾਡੀ ਕੌਮ ਨੇ, ਪੰਜਾਬੀਆਂ ਨੇ ਜਾਂ ਹੋਰ ਜਿਹੜੇ ਕੁਝ ਸੱਜਣ ਆਏ, ਇਹਨਾਂ ਨੇ ਸੇਵਾ ਕੀਤੀ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ। ਔਰ ਉਹਦੇ ਤੋਂ ਬਾਅਦ ਉਹਨਾਂ ਨੂੰ ਬਦਨਾਮੀ ਦਿੱਤੀ ਜਾਵੇ। ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜੇ ਵੀ ਬੰਦੇ ਝੂਠਾ ਬਿਰਤਾਂਤ ਘੜਦੇ ਪਏ ਇਹੋ ਜਿਹਾ ਇਸ ਮੌਕੇ ਦੇ ਉੱਤੇ, ਇਹਨਾਂ ਦੇ ਖਿਲਾਫ ਤੁਸੀਂ ਜੋ ਕਾਰਵਾਈ ਬਣਦੀ ਉਹ ਤੁਹਾਨੂੰ ਕਰਨੀ ਚਾਹੀਦੀ, ਇਹ ਨਹੀਂ ਚੱਲਣਾ ਚਾਹੀਦਾ। ਇਹ ਬਹੁਤ ਗਲਤ ਆ, ਕਿਉਂਕਿ ਇੱਥੇ ਕੋਈ ਮੈਂ ਨਹੀਂ ਵੇਖਿਆ ਵੀ ਜਦੋਂ ਕੋਈ ਰਾਸ਼ਨ ਵੰਡਦਾ ਤੇ ਵਿਤਕਰਾ ਕਰਦਾ, ਅਸੀਂ ਕਰ ਹੀ ਨਹੀਂ ਸਕਦੇ। ਆਹ ਹੁਸ਼ਿਆਰਪੁਰ ਬੱਚਾ ਮਾਰਿਆ, ਭਾਵੇਂ ਅੱਜ ਦਾ ਵਿਸ਼ਾ ਨਹੀਂ ਆ। ਸਾਹਨੀ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਫੇਰ ਕਹਿਣਾ, ਪੰਜਾਬ ਦੇ ਵਿੱਚ ਕੋਈ ਵੀ ਆਵੇ ਸਾਨੂੰ, ਪਰ ਘੱਟੋ ਘੱਟ ਇਹ ਤੇ ਲਾਗੂ ਕਰੋ ਵੀ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ ਉਹਦੀ ਪੱਕੀ। ਉਹ ਕਿੰਨੇ 5 ਸਾਲ ਦਾ ਬੱਚਾ ਤੇ ਬੁਰੀ ਤਰ੍ਹਾਂ ਮਾਰਿਆ, ਉਹ ਦੇਖ ਨਹੀਂ ਸਕਦੇ। ਇਹ ਸਾਡਾ ਪੰਜਾਬ ਹੈ ਹੀ ਨਹੀਂ ਇਦਾਂ ਦਾ, ਇਦਾਂ ਕੋਈ ਵੀ ਨਹੀਂ ਕਰਦਾ। ਤੇ ਜਿਹੜੇ ਬਾਕੀ ਇੱਥੇ ਸੁਝਾਅ ਆ, ਬਾਕੀ ਜਿਹੜੇ ਮੀਡੀਆ।